ਜਿਹੜੀ ਰੇੜ੍ਹਵਾਂ ਤੋਂ ਲੈ ਕੇ ਪ੍ਰੇਮ ਕੁਟੀਆ ਤੱਕ ਸੜਕ ਹੈ, 1 ਕਿਲੋਮੀਟਰ ਦਾ ਟੋਟਾ ਆ ਇਹ। ਇਹ 3 ਸਾਲ ਹੋ ਗਏ ਸੀਵਰੇਜ ਪਏ ਨੂੰ, ਉੱਤੇ ਮੁੜ ਕੇ ਦੁਬਾਰਾ ਇੰਟਰਲੌਕ ਨਹੀਂ ਲੱਗੀ ਹੈਗੀ। ਮੀਂਹ ਕਣੀ ਪੈ ਜਾਂਦਾ, ਚਿੱਕੜ ਬਹੁਤ ਹੋ ਜਾਂਦਾ ਆ। ਬਹੁਤ ਵਾਰੀ ਜਾ ਕੇ ਕਮੇਟੀ 'ਚ ਜਾ ਕੇ ਕਹਿ ਕੇ ਆਏ ਆ ਤੇ ਬਸ ਐਤਕੀ ਬਣਾ ਦੇਣੀ, ਐਤਕੀ ਬਣਾ ਕਰਦੇ ਕਿੰਨਾ ਟਾਈਮ ਲੰਘਾਤਾ।
ਸੀ ਕੌਣ ਆ ਤੁਹਾਡੇ?
ਇਹ ਹਿੰਮਤ ਸ਼ਰਮਾ ਜੀ।
ਉਹਨਾਂ ਨੂੰ ਨਹੀਂ ਮਿਲੇਗਾ ਜੀ?
ਮਿਲੇ ਸੀਗੇ ਜੀ ਉਹਨਾਂ ਨੂੰ ਵੀ ਬਹੁਤ, ਉਹ ਵੀ ਕਹਿੰਦੇ ਸੀ ਵੀ 101% ਐਤਕੀ ਬਣ ਜਾਣੀ ਆ। ਕਿੰਨਾ ਚਿਰ ਹੋ ਗਿਆ, ਨਹੀਂ ਬਣੀ ਹੈਗੀ।
ਸੜਕ ਨਹੀਂ ਬਣਦੀ ਸਾਡੀ 4 ਸਾਲ ਤੋਂ।
4 ਸਾਲ ਤੋਂ ਸੜਕ
ਹਾਂਜੀ, ਪ੍ਰੇਮ ਕੁਟੀਆ ਤੋਂ ਲੈ ਕੇ ਰੇੜਮਾਲ ਤੱਕ।
ਕਿੱਥੋਂ ਦੀ?
ਪ੍ਰੇਮ ਕੁਟੀਆ ਤੋਂ ਲੈ ਕੇ ਰੇੜਮਾਲ ਤੱਕ ਜੀ। ਵਾਰੀ ਐਮਐਲਏ ਸਾਹਿਬ ਨੂੰ ਵੀ ਮਿਲੇ ਆ।
ਜੀ, ਉਹਨਾਂ ਨੇ ਇਹਨਾਂ ਨੂੰ ਵੀ ਵੋਟਾਂ ਪਾ ਕੇ ਚੁਣਿਆ, ਤੁਹਾਨੂੰ ਵੀ ਵੋਟਾਂ ਪਾ ਕੇ।
ਫਿਰ ਲੋਕ ਇਹਨਾਂ ਦੇ ਘਰਾਂ ਮੂਹਰੇ ਧਰਨੇ ਲਾਉਣ, ਇਹੀ ਹੋ ਸਕਦਾ। ਮੈਂ ਕੀ ਕਰ ਸਕਦੀ ਹੁਣ ਇਸ ਤੋਂ ਜ਼ਿਆਦਾ?
ਐਮਸੀ ਸਾਹਿਬ ਕਹਿੰਦੇ ਆ ਕਿ ਮੈਨੂੰ ਪਤਾ ਹੀ ਨਹੀਂ ਇਸ ਚੀਜ਼ ਦਾ।
ਠੀਕ ਹੈ, ਨਾ ਪਤਾ ਹੋਵੇ ਉਹਨਾਂ ਨੂੰ, ਉਂਝ ਉਹ ਕਰਦੇ ਕੀ ਆ ਫਿਰ? ਕੱਲ੍ਹ ਹੀ ਐਮਸੀ ਆ ਉਹ।
ਇੱਕ ਹੋਰ ਜੀ।
ਜੇ ਉਹਨਾਂ ਨੂੰ ਕਿਸੇ ਗੱਲ ਦਾ ਨਹੀਂ ਪਤਾ, ਜੇ ਉਹਨਾਂ ਨੂੰ ਆਪਣੇ ਲੋਕਾਂ ਦਾ ਨਹੀਂ ਪਤਾ ਕਿ ਉਹ ਕਿੱਦਾਂ ਲੰਘਦੇ, ਕਿੱਦਾਂ ਤੁਰਦੇ, ਕਿੱਦਾਂ ਆਉਂਦੇ, ਕਿੱਦਾਂ ਜਾਂਦੇ, ਫਿਰ ਉਹਨੂੰ ਕਾਹਦਾ ਪਤਾ?
ਰੇੜਮਾ ਔਰ ਰਣਜੀਤ ਨਗਰ ਇਹਨੂੰ ਇੱਕੋ ਹੀ ਪ੍ਰੋਜੈਕਟ ਸਮਝ ਲਿਆ, ਜਦ ਕਿ 50 ਲੱਖ ਰੁਪਏ ਦਾ ਇਹ ਪ੍ਰੋਜੈਕਟ ਸੀਗਾ, ਉਹ ਕਮੇਟੀ ਨੇ ਪੂਰਾ ਵੀ ਕਰਤਾ ਆ, ਬਟ ਇਹਨਾਂ ਵਾਲੀ ਜਿਹੜੀ ਗਲੀ ਆ ਉਹ ਰਹਿ ਗਈ ਸੀਗੀ। ਉਸ ਕਰਕੇ ਇਹਨਾਂ ਨੇ ਅੱਜ ਜਿਹੜਾ ਆਪਣਾ ਰੋਸ ਸੀਗਾ ਉਹ ਜ਼ਾਹਰ ਕੀਤਾ। ਸਾਡੇ ਵੱਲੋਂ ਇਹਨਾਂ ਨੂੰ ਆਸ਼ਵਾਸਨ ਦਿੱਤਾ ਹੈ ਵੀ ਤੁਹਾਡਾ ਬਾਜੀ ਚਾਹੇ ਮੈਨੂੰ ਕੋਈ ਵੀ ਧਾਰਾ ਲਾ ਕੇ ਕੰਮ ਕਰਾਉਣਾ ਪਵੇ, ਮੈਂ ਉਹ ਵੀ ਲਾਉਣ ਨੂੰ ਤਿਆਰ ਹਾਂ ਤੁਹਾਡੇ ਵਾਸਤੇ, ਤੁਹਾਡਾ ਇਮੀਡੀਏਟਲੀ ਕੰਮ ਜਿਹੜਾ ਹੈਗਾ ਉਹ ਸ਼ੁਰੂ ਕਰਾ ਦੂੰਗਾ। ਐਸਟੀਮੇਟ ਬਣਿਆ ਹੋਇਆ 33-34 ਲੱਖ ਰੁਪਏ ਦਾ ਐਸਟੀਮੇਟ ਬਣਿਆ ਹੋਇਆ ਤੇ ਉਹ ਅਸੀਂ ਜੋ ਵੀ ਹੈਗਾ ਕਰਕੇ ਈਓ ਨੂੰ ਮੈਂ ਡਾਇਰੈਕਸ਼ਨਾਂ ਦੇ ਦਿੱਤੀਆਂ ਵੀ ਜਿਹੜਾ ਇਹਨਾਂ ਦਾ ਪ੍ਰੋਸੈਸ ਆ ਉਹ ਸ਼ੁਰੂ ਕਰ ਲਵੇ। ਸ਼ੁਰੂ ਕਰਕੇ ਉਮੀਦ ਕਰਦੇ ਆ ਅਗਲੇ ਹਫਤੇ ਸ਼ਾਇਦ ਇਹ ਕੰਮ ਸ਼ੁਰੂ ਹੋ ਜਾਵੇ।
ਵਿਧਾਇਕ ਸਾਹਿਬਾ ਇਹ ਕਹਿ ਰਹੇ ਸੀ ਕਿ ਕੌਂਸਲਰ ਨਹੀਂ ਹੋਣ ਦਿੰਦੇ। ਮੈਂ ਹੁਣ ਮੌਜੂਦਾ ਕੌਂਸਲਰ ਤਾਂ ਹੈ ਨਹੀਂਗਾ ਜੀ, ਪਰ ਇਦਾਂ ਦੇ ਸ਼ਬਦਾਂ ਦੀ ਵਰਤੋਂ ਨਹੀਂ ਕਰਨੀ ਚਾਹੀਦੀ ਜੀ। ਆਸ ਦੇ ਕੰਮ ਲਾਉਂਦੇ ਆ, ਇਸ ਸਾਲ ਦੇ ਤਾਂ ਲਾ ਚੁੱਕੇ ਆ, ਰਹਿੰਦਾ ਕੀ ਹੈ? ਕੋਈ ਗ੍ਰਾਂਟ ਤਾਂ ਸਰਕਾਰ ਵੱਲੋਂ ਆਈ ਨਹੀਂ ਕਿ ਜਿਹੜੀ ਇਮੀਡੀਏਟਲੀ ਇਹ ਲਾ ਦੇਣ। ਉਹ ਆਪਣੀ ਆਪਣੀ ਸਕਿਨ ਸੇਵ ਕਰਨ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਸੀ ਜੀ। ਕਿੱਦਾਂ ਨਾ ਆਪਾਂ ਕਹਿ ਦਿੰਦੇ ਮੇਰਾ ਕਸੂਰ ਨਹੀਂ, ਦੂਸਰੇ ਦਾ ਕਸੂਰ ਆ। ਜ਼ਿੰਮੇਵਾਰੀ 19 ਕੌਂਸਲਰ ਦੀ ਆ, ਉਹਨਾਂ ਨੂੰ ਵੀ ਲੋਕਤੰਤਰ ਨੇ ਚੁਣ ਕੇ ਭੇਜਿਆ। ਮਿਊਨਿਸਪੈਲਿਟੀ ਦੀ ਉਨੀ ਜ਼ਿੰਮੇਵਾਰੀ ਔਰ ਵਿਧਾਇਕ ਦੀ ਵੀ ਉਨੀ ਆ। ਇਹ ਤੋਂ ਅਸੀਂ ਨੱਠ ਨਹੀਂ ਸਕਦੇ।
ਮੈਂ ਰਹਿ ਗਿਆ, ਉਹ ਕਿਸੇ ਗਲਤੀ ਕਰਕੇ ਰਹਿ ਗਿਆ ਜਾਂ ਕਿਸ ਕਰਕੇ ਵੀ ਰਹਿ ਗਿਆ, ਆਪਾਂ ਉਹ ਜਲਦੀ ਸ਼ੁਰੂ ਕਰਾ ਦਿੰਦੇ ਹਾਂ।
ਇਹਨਾਂ ਦੀਆਂ ਹੈਗੀਆਂ ਚਾਰ ਕੰਮ ਆ ਇਸ ਵਾਰਡ ਦੇ।
ਤੁਰੰਤ ਹੀ ਇਹਨਾਂ ਦਾ ਕੰਮ ਜਿਹੜਾ ਸ਼ੁਰੂ ਕਰਾਓ।
ਅੱਜ।
ਕਿਸੇ ਪ੍ਰਾਈਵੇਟ ਠੇਕੇਦਾਰ ਨੂੰ ਵੀ ਬਾਅਦ ਚ ਪੈਸੇ ਦੇਣੇ ਹੀ ਆ, ਉਹਨੂੰ ਰੈਗੂਲਰ ਤਰੀਕੇ ਨਾਲ, ਆਪਣੇ ਤਰੀਕੇ ਨਾਲ। ਲੋਕੀ ਦੁਖੀ ਆ, 35 ਲੱਖ।
ਲਾਈਵ ਦਿਖਾ ਰਿਹਾ ਨਕੋਦਰ ਤੋਂ ਜਿਹੜੀ ਰੇੜ੍ਹਵਾਂ ਦੇ ਕੋਲੋਂ ਬਾਈਪਾਸ ਆ, ਬਾਈਪਾਸ ਤੇ ਜਾਮ ਲਾ ਦਿੱਤਾ ਗਿਆ ਵਾ। ਜਾਮ ਲਾਉਣ ਦਾ ਕੀ ਕਾਰਨ ਆ, ਕਾਰਨ ਜਾਣਾਂਗੇ। ਜਾਮ ਪਿੱਛੇ ਪਿੱਛੇ ਤੱਕ ਜਿਹੜੀਆਂ ਗੱਡੀਆਂ ਜਾਮ ਦੇ ਵਿੱਚ ਫਸ ਚੁੱਕੀਆਂ ਵਾ। ਗੱਲਬਾਤ ਕਰਾਂਗੇ। ਕੀ ਨਾਂ ਜੀ ਤੁਹਾਡਾ?
ਤਰਸੇਮ ਸਿੰਘ ਉਰਫ ਪੱਪੂ ਜੀ।
ਕਿਹੜਾ ਪਿੰਡ ਆ ਜੀ?
ਮੁਹੱਲਾ ਰਣਜੀਤ ਨਗਰ ਨਕੋਦਰ।
ਕੀ ਗੱਲਬਾਤ ਹੋਈ ਹੈ?
ਸੜਕ ਨਹੀਂ ਬਣਦੀ ਸਾਡੀ 4 ਸਾਲ ਤੋਂ।
4 ਸਾਲ ਤੋਂ ਸੜਕ ਨਹੀਂ ਬਣੀ।
ਹਾਂਜੀ, ਪ੍ਰੇਮ ਕੁਟੀਆ ਤੋਂ ਲੈ ਕੇ ਰੇੜਮਾਲ ਤੱਕ।
ਕਿੱਥੋਂ ਦੀ?
ਪ੍ਰੇਮ ਕੁਟੀਆ ਤੋਂ ਲੈ ਕੇ ਰੇੜ੍ਹਵਾਂ ਤੱਕ ਜੀ।
ਪ੍ਰੇਮ ਕੁਟੀਆ ਤੋਂ ਲੈ ਕੇ ਰੇੜ੍ਹਵਾਂ ਤੱਕ।
ਹਾਂਜੀ।
ਤੇ ਤੁਸੀਂ ਇਹਦੇ ਬਾਰੇ ਕੋਈ ਨਗਰ ਕੌਂਸਲ ਜਾਂ ਐਮਸੀ ਮੈਡਮ ਮਿਲੇ?
ਬਹੁਤ ਵਾਰੀ, ਬਹੁਤ ਵਾਰੀ, ਬਹੁਤ ਵਾਰੀ, ਬਹੁਤ ਵਾਰੀ ਐਮਐਲਏ ਸਾਹਿਬ ਨੂੰ ਵੀ ਮਿਲੇ ਆ।
ਹਾਂ, ਤੇ ਹਾਂ
ਨੀਤਾ ਕਹਿੰਦਾ ਸੀ, ਫਿਰ ਨੀਤਾ ਨੇ 2 ਸਾਲ ਪਹਿਲਾਂ ਸਾਨੂੰ ਕਿਹਾ ਸੀ ਵੀ 100 110% ਸਾਡੇ ਜਿਹੜੇ ਪੈਸੇ ਪਾਸ ਹੋ ਗਏ ਆ ਤੇ ਤੁਹਾਨੂੰ ਤੱਕ ਹਫ਼ਤੇ ਸੜਕ ਬਣਨ ਲੱਗ ਪਊਗੀ।
ਹੂੰ
ਅੱਜ ਬਣਦੀ ਸੜਕ।
ਤੇ ਕੀ ਕਾਰਨ ਹੋਇਆ ਤੈਨੂੰ ਧਰਨਾ ਲਾਉਣਾ ਪਿਆ ਅੱਜ?
ਤੇ ਦੁਖੀ ਆ ਜੀ।
ਜੀ,
ਲੰਘਾ ਮੀਂਹ ਕਣੀ ਪੈਂਦਾ, ਉਹ ਲੰਘ ਹੀ ਨਹੀਂ ਹੁੰਦਾ, ਸਾਡੇ ਚਿੱਕੜ ਬਹੁਤ ਹੁੰਦਾ।
ਲੰਘ ਨਹੀਂ ਹੁੰਦਾ। ਕੀ ਮੰਗ ਆ ਹੁਣ ਤੁਹਾਡੀ?
ਹਾਂਜੀ, ਸਾਡੀ ਸੜਕ ਬਣੇ।
ਸੜਕ ਬਣੇ।
ਹਾਂਜੀ।
ਇਹਨਾਂ ਦਾ ਕਹਿਣਾ ਕਿ ਇਹਨਾਂ ਦੀ ਸੜਕ ਬਣੇ। ਸਤਿ ਸ੍ਰੀ ਅਕਾਲ ਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਹਰਦੀਪ ਸਿੰਘ ਜੀ।
ਕਿਹੜਾ ਪਿੰਡ? ਕਿਹੜੀ ਜਗ੍ਹਾ?
ਪਿੰਡ ਮੈਂ ਇੱਥੇ ਰੇੜ੍ਹਵਾਂ ਤੋਂ ਹੀ ਆ ਜੀ।
ਰੇੜ੍ਹਵਾਂ ਮਹੱਲਾ ਰੇੜ੍ਹਵਾਂ ਜੀ।
ਹਾਂਜੀ ਹਾਂਜੀ।
ਕੀ ਗੱਲਬਾਤ ਹੈ ਜੀ?
ਇਹ ਜੀ ਆਹ ਜਿਹੜੀ ਰੇੜ੍ਹਵਾਂ ਤੋਂ ਲੈ ਕੇ ਪ੍ਰੇਮ ਕੁਟੀਆ ਤੱਕ ਸੜਕ ਹੈ, 1 ਕਿਲੋਮੀਟਰ ਦਾ ਟੋਟਾ ਆ ਇਹ।
ਹਾਂ
ਇਹ 3 ਸਾਲ ਹੋ ਗਏ ਸੀਵਰੇਜ ਪਏ ਨੂੰ, ਉੱਤੇ ਮੁੜ ਕੇ ਦੁਬਾਰਾ ਇੰਟਰਲੋਕ ਨਹੀਂ ਲੱਗੀ ਹੈਗੀ।
ਜੀ,
ਉਹ ਜਦੋਂ ਕਦੇ ਮੀਂਹ ਕਣੀ ਪੈ ਜਾਂਦਾ, ਚਿੱਕੜ ਬਹੁਤ ਹੋ ਜਾਂਦਾ ਆ।
ਅੱਛਾ।
ਬਹੁਤ ਵਾਰੀ ਜਾ ਕੇ ਕਮੇਟੀ 'ਚ ਜਾ ਕੇ ਕਹਿ ਕੇ ਆਏ ਆ ਤੇ ਬਸ ਐਤਕੀ ਬਣਾ ਦੇਣੀ, ਐਤਕੀ ਬਣਾ, ਏਦਾਂ ਕਰਦੇ ਕਿੰਨਾ ਟਾਈਮ ਲੰਘਾਤਾ।
ਐਮਸੀ ਕੌਣ ਆ ਤੁਹਾਡੇ?
ਇਹ ਹਿੰਮਤ ਸ਼ਰਮਾ ਜੀ।
ਉਹਨਾਂ ਨੂੰ ਨਹੀਂ ਮਿਲੇਗਾ ਜੀ?
ਮਿਲੇ ਸੀਗੇ ਜੀ ਉਹਨਾਂ ਨੂੰ ਵੀ ਬਹੁਤ, ਉਹ ਵੀ ਕਹਿੰਦੇ ਸੀ ਵੀ 101% ਐਤਕੀ ਬਣ ਜਾਣੀ ਆ।
ਜੀ। ਹਾਂ,
ਕਿੰਨਾ ਚਿਰ ਹੋ ਗਿਆ, ਨਹੀਂ ਬਣੀ ਹੈਗੀ। ਫਿਰ ਐਮਐਲਏ ਸਾਹਿਬ ਤੋਂ ਵੀ ਗਏ ਆ, ਉਹ ਵੀ ਕਹਿੰਦੇ ਵੀ ਹਾਂ ਬਣ ਜੂਗੀ, ਤੇ ਸਾਨੂੰ ਅੱਕ ਕੇ ਧਰਨਾ ਲਾਉਣਾ ਪਿਆ।
ਅੱਕ ਕੇ ਧਰਨਾ ਲਾਉਣਾ ਪਿਆ।
ਹਾਂਜੀ ਹਾਂਜੀ।
ਹੁਣ ਕੀ ਮੰਗ ਆ ਜੀ?
ਹੁਣ ਸਾਡੀ ਮੰਗ ਇਹੀ ਆ ਜੀ, ਉਹ ਉੱਤੇ ਇੰਟਰਲੋਕ ਲਾਈ ਜਾਵੇ, ਉਹਨੂੰ ਵਧੀਆ ਬਣਾਇਆ ਜਾਵੇ, ਸੜਕ ਬਣਾਈ ਜਾਵੇ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਨਾਂ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਬਲਦੇਵ ਸਿੰਘ ਹੈ ਜੀ।
ਕਿਹੜਾ ਮਹੱਲਾ ਜੀ?
ਸਾਡਾ ਮਹੱਲਾ ਜੀ ਰਣਜੀਤ ਨਗਰ ਆ।
ਜੀ।
ਅਸੀਂ ਰਣਜੀਤ ਨਗਰ ਮਹੱਲੇ 'ਚ 2016 ਤੋਂ ਇੱਥੇ ਰਹਿ ਰਹੇ ਆ।
ਹਾਂ,
ਅੱਗੇ ਵੀ ਅਸੀਂ ਰਿਸੀਵਰ ਜਿਹੜੇ ਸੀਗੇ ਧਰਨਾ ਦੇ ਕੇ ਹੀ ਪਵਾਏ ਆ, ਕਹਿੰਦੇ ਸਾਡਾ ਤੁਹਾਡਾ ਨਕਸ਼ਾ ਪਾਸ ਨਹੀਂ ਹੋਇਆ, ਮਹੱਲਾ ਪਾਸ ਨਹੀਂ ਹੈ। ਹੁਣ ਵੀ ਇਸੇ ਗੱਲ ਨੂੰ ਸਾਡਾ ਮਸਲਾ ਹੱਲ ਕਰਨਾ ਬਈ ਸਾਡੇ ਮਹੱਲੇ ਦੇ ਵਿੱਚ ਜਿਹੜੀ ਸੜਕ ਖਰਾਬ ਕੀਤੀ ਹੋਈ ਆ ਉਹਨੂੰ ਪੱਕੀ ਬਣਾਈ ਜਾਵੇ ਤਾਂ ਜੋ ਕਿ ਸਾਨੂੰ ਲੰਘਣ ਦੀ ਆਸਾਨੀ ਹੋਵੇ।
ਸ਼ੁਕਰੀਆ ਜੀ। ਤਸਵੀਰਾਂ ਤੁਹਾਨੂੰ ਮਹੱਲਾ ਰੇੜ੍ਹਵਾਂ ਤੋਂ ਦਿਖਾ ਰਹੇ ਹਾਂ। ਮਹੱਲਾ ਰੇੜ੍ਹਵਾਂ ਤੋਂ ਆ ਸੜਕ ਜਿਹੜੀ ਇੱਧਰ ਨੂੰ ਜਾਂਦੀ ਆ, ਇੱਥੋਂ ਇਹਨਾਂ ਦਾ ਕਹਿਣਾ ਕਿ ਪ੍ਰੇਮ ਕੁਟੀਆ ਕੋਈ ਉੱਥੇ ਤੱਕ 1 ਕਿਲੋਮੀਟਰ ਦੀ ਸੜਕ ਆ, ਜਿਹਦੇ ਬਾਰੇ ਬਾਰ-ਬਾਰ ਨਗਰ ਕੌਂਸਲ ਕੋ ਵੀ ਔਰ ਐਮਸੀ ਜਿਹੜੇ ਇੱਥੇ ਆ ਉਹਨਾਂ ਕੋ ਵੀ ਜਾ ਚੁੱਕੇ ਆ ਔਰ ਐਮਐਲਏ ਸਾਹਿਬ ਕੋ ਵੀ ਜਾ ਚੁੱਕੇ ਆ। ਅੱਕ ਕੇ ਇਹਨਾਂ ਨੇ ਕਿਹਾ ਕਿ ਧਰਨਾ ਲਾਉਣਾ ਪਿਆ। ਧਰਨੇ ਦੇ ਨਾਲ ਬਹੁਤ ਸਾਰੇ ਵੀਰਾਂ ਨੂੰ ਪਰੇਸ਼ਾਨੀ ਹੋ ਰਹੀ ਆ। ਪਿੱਛੇ ਗੱਡੀਆਂ ਦੀ ਇੱਕ ਜਾਮ ਲੱਗ ਚੁੱਕਾ। ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਗੈਰੀ ਹੈ ਜੀ।
ਕਿਹੜੀ ਜਗ੍ਹਾ ਤੋਂ ਆਏ ਜੀ?
ਮਲੇਰਕੋਟਲਾ ਤੋਂ।
ਜਾਣਾ ਕਿੱਥੇ ਹੈ ਜੀ?
ਸੁਲਤਾਨਪੁਰ ਲੋਧੀ ਜੀ।
ਕਿਹੜੀ ਗੱਡੀ ਤੁਹਾਡੀ?
ਆਹ ਟਰੱਕ ਆ ਜੀ ਪਹਿਲੇ ਨੰਬਰ ਵਾਲਾ।
ਟਰੱਕ ਆ। ਤੇ ਕਿੱਦਾਂ ਹੁਣ ਜਾਮ ਤੇ ਪਰੇਸ਼ਾਨੀ ਦਾ ਸਾਹਮਣਾ ਕਰ
ਬਹੁਤ ਪਰੇਸ਼ਾਨੀ ਆ ਭਾਜੀ, ਸਰਕਾਰ ਨੂੰ ਹੱਲ ਕਰਨਾ ਚਾਹੀਦਾ ਆਮ ਲੋਕ ਪਰੇਸ਼ਾਨ ਹੋ ਰਹੇ ਨੇ ਰੋਜ਼, ਹਰ ਰੋਜ਼ ਧਰਨੇ ਲੱਗ ਰਹੇ ਨੇ।
ਜੀ।
ਸਰਕਾਰ ਦਾ ਇਸ ਚੀਜ਼ਾਂ ਵੱਲ ਕੋਈ ਧਿਆਨ ਨਹੀਂ ਹੈਗਾ ਜੀ।
ਕੋਈ ਰਸਤਾ ਤਾਂ ਖਲਵਾਓ ਜੀ, ਕੋਈ ਹੱਲ ਕਰਕੇ ਰਸਤਾ ਤਾਂ ਖਲਵਾਓ ਜੀ।
ਜੀ,
ਹੁਣ
ਰਸਤਾ ਖੁੱਲ੍ਹਣਾ
ਰਸਤਾ ਖਲਵਾ।
ਅਸੀਂ ਆਪ ਦੁਖੀ ਹੋ ਰਹੇ ਹਾਂ,
ਚਾਹੀਦਾ ਜੀ।
ਹਾਂ,
ਹੁਣ ਹੋਰ ਕੋਈ ਰਸਤਾ ਹੈ ਨਹੀਂ ਵੀ ਉਹ ਹੋਰ ਪਾਸੋਂ ਹੀ ਲੈ ਕੇ ਵਗ ਜੀ ਅਸੀਂ ਟਰੱਕ ਆਪਦੇ ਹੀ
ਹੁਣ ਸਾਡਾ ਟਾਈਮ ਆ ਜੀ ਸੁਲਤਾਨਪੁਰ ਲੋਧੀ।
ਕਿਹੜੀ ਜਗ੍ਹਾ ਜਾਣਾ ਜੀ?
ਸੁਲਤਾਨਪੁਰ ਜਾਣਾ।
ਸੁਲਤਾਨਪੁਰ ਜਾਣਾ। ਕੀ ਲੋਡ ਕੀਤਾ ਤੁਸੀਂ?
ਹਾਂਜੀ, ਸੁਲਤਾਨ ਸਾਡਾ ਲੇਜ਼ ਨੇ ਜੀ ਇਹਦੇ ਵਿੱਚ, ਉਧਰੋਂ ਪਾਊਡਰ ਲੈ ਕੇ ਆਉਣਾ।
ਪਾਊਡਰ ਲੈ ਕੇ ਆਉਣਾ
ਜੇ ਨਾ ਸਾਨੂੰ 3 ਵਜੇ ਤੱਕ ਪਹੁੰਚੇ, ਖਾਲੀ ਕਰਕੇ ਨਾ ਪਹੁੰਚੇ, ਸਾਡਾ ਮਾਲ ਨਹੀਂ ਲੋਡ ਹੋਣਾ। ਸਾਨੂੰ ਸਰਦੀ ਆ, ਕਿੱਥੇ ਰਹਾਂਗੇ, ਕੀ ਕਰਾਂਗੇ?
ਜੀ।
ਅੱਜ ਕੱਲ੍ਹ ਟਾਈਮ ਪਹਿਲਾਂ ਹੀ ਖਰਾਬ ਆ, ਰਾਤ ਨੂੰ ਚੋਰ ਲੁਟੇਰੇ ਪੈਂਦੇ ਆ,
ਜਿਹਦਾ ਮਾਲ ਆਈ ਉਹ ਫੋਨ ਤੇ ਫੋਨ ਮਾਰ ਰਿਹਾ ਵੀ ਪਹੁੰਚਿਆ ਕਿਉਂ ਨਹੀਂ ਹਾਲ ਤੱਕ, ਹੁਣ ਘੰਟਾ ਹੋ ਗਿਆ ਖੜਿਆਂ ਨੂੰ ਉਰੇ ਹੀ।
ਬਹੁਤ ਪਰੇਸ਼ਾਨੀ ਹੋ ਰਹੀ ਹੈ। ਸਰਕਾਰ ਨੂੰ ਹੱਲ ਕਰਨਾ ਚਾਹੀਦਾ ਜੀ ਇਹ ਚੀਜ਼ਾਂ ਦਾ।
ਗੱਲ ਉਹ ਨਹੀਂ ਵੀ ਰਸਤਾ, ਕੋਈ ਰਸਤਾ ਤਾਂ ਹੋਣਾ ਚਾਹੀਦਾ ਫਿਰ ਹੋਰ ਪਾਸੇ ਹੀ। ਧਰਨਾ ਲਾ ਲਿਆ ਠੀਕ ਹੈ, ਅਸੀਂ ਇਹਨਾਂ ਨੂੰ ਕੋਈ ਚੱਕਰ ਨਹੀਂ ਕਹਿੰਦੇ, ਇਹਨਾਂ ਦੇ ਸਹੀ ਗੱਲ ਆ, ਕੋਈ ਰਸਤਾ ਤਾਂ ਹੋਵੇ ਫਿਰ ਟਰੱਕ ਲੰਘਣ ਨੂੰ ਨਾ ਹੀ ਹੋਰ।
ਕਰਾ ਲਈ, ਠੀਕ ਹੈ।
ਅਸੀਂ ਵੀ ਨਾਲ ਹੀ ਕਰਾਂਗੇ ਭੈਣ ਜੀ।
ਮੈਂ ਤਾਂ ਹੁਣ ਵੇਟ ਕਰੂੰਗੀ, ਜਿੱਦਾਂ ਮੇਰੇ ਕੋਲ ਕੰਮ ਹੋਊਗਾ ਮੈਂ ਉਦਾਂ ਕਰ ਲਊ।
ਬਿਲਕੁਲ ਜੀ,
ਮੈਂ ਉਡੀਕ ਕਰੂੰਗੀ, ਜਦੋਂ ਤੁਹਾਡਾ ਜੀ ਕਰਦਾ ਮੀਟਿੰਗ ਕਰੋ, ਜਦੋਂ ਜੀ ਕਰਦਾ ਨਾ ਕਰੋ।
ਬਿਲਕੁਲ
ਜਿਹੜੇ ਜਿਸ ਕੰਮ ਲਈ ਇਹਨਾਂ ਨੇ ਧਰਨਾ ਲਾਇਆ ਉਹ ਕੰਮ ਤਾਂ ਹੋਊਗਾ, ਜਿੱਦਾਂ ਮਰਜ਼ੀ ਕਰਵਾਈਏ, ਠੀਕ ਹੈ ਜੀ।
ਬਿਲਕੁਲ ਜੀ।
ਇੱਕ ਤੁਸੀਂ ਮੇਰੇ ਭਰੋਸੇ ਧਰਨਾ ਉਠਾਓ, ਦੁਨੀਆ ਬਹੁਤ ਖਰਾਬ ਹੁੰਦੀ, ਟੈਕਸ ਪਿੱਛੇ ਟਰਾਲੀਆਂ ਗੰਦਿਆਂ ਵਾਲੀਆਂ ਸਭ ਕਾਸੇ। ਕੱਲ ਨੂੰ ਜਾਓ, ਤੁਹਾਡਾ ਕੰਮ ਸ਼ੁਰੂ ਹੋ, ਕੱਲ ਨੂੰ ਨਾ ਹੋਊਗਾ ਪਰਸੋਂ ਨੂੰ ਹੋ ਜਾਊਗਾ, ਕਿਉਂਕਿ ਕੰਮ ਕਰਨ ਸ਼ੁਰੂ ਕਰਨ ਨੂੰ ਸਮਾਂ ਲੱਗਦਾ, ਠੀਕ ਹੈ।
ਕੱਲ ਤੋਂ ਸ਼ੁਰੂ ਮੈਡਮ ਜੀ। ਠੀਕ ਹੈ ਜੀ, ਠੀਕ ਹੈ।
ਤੁਸੀਂ ਜਾਓ ਘਰ।
30 35 ਲਾ ਕੇ ਇਹ ਕੰਮ ਜਿਹੜਾ ਹੈਗਾ ਸਵੇਰ ਨੂੰ ਸ਼ੁਰੂ ਕਰਾ ਦਿੱਤਾ ਆਪਾਂ। ਮੈਡਮ ਰਹਿਣ ਦੇ, ਪ੍ਰਾਈਵੇਟ ਨੂੰ ਆਪਾਂ ਕੱਲ੍ਹ ਹੀ ਕਹਿਣਾ, ਉਹਨੂੰ ਵੀ ਮੁੜ ਕੇ ਪੈਸੇ ਹੀ ਦੇਣੇ ਆ ਤੇ ਰੈਗੂਲਰ ਤੌਰ ਤੇ ਜਿਹੜੇ ਕੰਮ ਕਰਦੀ ਆ ਉਹਨਾਂ ਨੂੰ ਲਾ ਕੇ 35 ਲਾ ਕੇ ਤੇ ਇਹਨਾਂ ਦਾ ਕੰਮ ਸਵੇਰ ਨੂੰ ਕਰਾ।
ਇਹ ਜਿਹੜੇ ਹੁਣ ਸਾਰੇ 60-70 ਕੰਮ ਆ, ਹੁਣ ਸਾਰੇ 35 ਲੱਖ ਹੀ ਕਰੋਗੇ?
ਨਹੀਂ 35 ਮੈਡਮ ਗੱਲ ਹੀ ਸਮਝੇ, ਹੁਣ ਤਾਂ ਕਾਉਂਸਲਰ ਜਿਹੜੇ ਉਹ ਪਾਸ ਕਰਨਗੇ। ਜਿੰਨੀ ਕੁ ਮੇਰੇ ਕੋਲ ਮੇਰੀ ਜੇਬ ਇਜਾਜ਼ਤ ਦਿੰਦੀ ਹੈ, ਮੈਂ ਤਾਂ ਉਹਨਾਂ ਕੁ ਕਰ ਸਕਦਾ। ਹੁਣ ਜਿਹੜੇ ਕਾਉਂਸਲਰ ਹੈਗੇ ਆ, ਪਾਸ ਤਾਂ ਉਹਨਾਂ ਨੇ ਕਰਨੇ ਜੀ ਕੰਮ, ਹੁਣ ਉਹਨਾਂ ਦੀ ਹੈਗਾ, ਮੈਂ ਤਾਂ ਨਹੀਂ ਕਰ ਸਕਦਾ ਜੀ।
ਚਲੋ ਤੁਹਾਡੇ ਹੋਰ ਵੀ ਬਹੁਤ ਕੁਝ ਤਿਆਰ ਬੈਠਾ, ਜਿਹੜੇ ਲੋਕ ਆਸ ਲਾ ਕੇ ਬੈਠੇ ਆ। ਤੁਸੀਂ ਜਿਹੜਾ ਐਮਐਲਏ ਨੂੰ ਵਿਲਨ ਬਣਾਉਣ ਦਾ ਤਰੀਕਾ ਬਣਾ ਰੱਖਿਆ ਕਾਉਂਸਲਰਸ ਨੇ, ਉਹ ਬਹੁਤ ਗਲਤ ਆ। ਇੱਥੇ ਕਿਹਾ ਇਹ ਗਿਆ ਇਹਨਾਂ ਨੂੰ ਮੁਹੱਲੇ ਵਾਲਿਆਂ ਨੂੰ ਕਿ ਐਮਐਲਏ ਕੰਮ ਨਹੀਂ ਹੋਣ ਦਿੰਦੀ। ਮੈਨੂੰ ਦੱਸਿਓ, ਆ ਬੈਠੇ ਸਾਹਮਣੇ ਖੜੇ ਆ, ਆ ਬੈਠੇ ਆ ਸਿਆਣੇ ਬਿਆਣੇ, ਜੇ ਐਮਐਲਏ ਕੰਮ ਨਹੀਂ ਹੋਣ ਦਿੰਦੀ, ਹੈ ਕੋਈ ਮਾੜੀ ਮੋਟੀ ਮਤਲਬ ਸ਼ਰਮ ਹੈਗੀ ਆ? ਕੋਈ ਤੁਹਾਡਾ ਦੀਨ ਮਜ਼ਹਬ ਕਾਉਂਸਲਰਸ ਦਾ ਹੈਗਾ ਕਿ ਤੁਸੀਂ ਮੈਨੂੰ ਵੀ ਖੱਜਲ ਕਰਦੇ, ਤੁਸੀਂ ਆਪ ਵੀ ਖੱਜਲ ਹੁੰਦੇ ਆ? ਮੈਂ ਕਿਹਨੂੰ ਮਨਾ ਕੀਤਾ ਕੰਮ ਕਰਨ? ਮੁਹੱਲੋਂ ਤੋਂ ਮੇਰੇ ਕੋਲ 70 ਬੰਦੇ ਇਕੱਠੇ ਹੋ ਕੇ ਆਏ, 70 ਬੰਦੇ, ਉਹ ਗਲੀਆਂ ਜਿਨ੍ਹਾਂ ਦੀਆਂ ਰੁਕੀਆਂ ਹੋਈਆਂ, ਜਿਨ੍ਹਾਂ ਦੇ ਕੰਮ ਰੁਕੇ ਪਏ ਆ ਕਿ ਜੀ ਮੈਂ ਹੁਣ ਕੀ ਕਰਾਂ ਜਦੋਂ ਕੰਮ ਕੋਈ ਹਾਊਸ ਦੇ ਵਿੱਚ ਪਾਸ ਨਹੀਂ ਹੁੰਦਾ।
ਮੈਂ ਤਾਂ ਵੇਟ ਹੀ ਕਰੂੰਗੀ ਨਾ।
ਲੋਕੀ ਕਿੱਥੇ ਜਾਣ ਜੀ? ਉਹਨਾਂ ਨੇ ਇਹਨਾਂ ਨੂੰ ਵੀ ਵੋਟਾਂ ਪਾ ਕੇ ਚੁਣਿਆ, ਤੁਹਾਨੂੰ ਵੀ ਵੋਟਾਂ ਪਾ ਕੇ।
ਫਿਰ ਲੋਕ ਇਹਨਾਂ ਦੇ ਘਰਾਂ ਮੂਹਰੇ ਧਰਨੇ ਲਾਉਣ, ਇਹੀ ਹੋ ਸਕਦਾ। ਮੈਂ ਕੀ ਕਰ ਸਕਦੀ ਹੁਣ ਇਸ ਤੋਂ ਜ਼ਿਆਦਾ?
ਐਮਸੀ ਸਾਹਿਬ ਕਹਿੰਦੇ ਆ ਕਿ ਮੈਨੂੰ ਪਤਾ ਹੀ ਨਹੀਂ ਇਸ ਚੀਜ਼ ਦਾ।
ਠੀਕ ਹੈ, ਨਾ ਪਤਾ ਹੋਵੇ ਉਹਨਾਂ ਨੂੰ, ਉਹ ਕਰਦੇ ਕੀ ਆ ਫਿਰ? ਕੱਲ੍ਹ ਹੀ ਐਮਸੀ ਆ ਉਹ।
ਇੱਕ ਹੋਰ ਜੀ,
ਜੇ ਉਹਨਾਂ ਨੂੰ ਕਿਸੇ ਗੱਲ ਦਾ ਨਹੀਂ ਪਤਾ, ਜੇ ਉਹਨਾਂ ਨੂੰ ਆਪਣੇ ਲੋਕਾਂ ਦਾ ਨਹੀਂ ਪਤਾ ਕਿ ਉਹ ਕਿੱਦਾਂ ਲੰਘਦੇ, ਕਿੱਦਾਂ ਤੁਰਦੇ, ਕਿੱਦਾਂ ਆਉਂਦੇ, ਕਿੱਦਾਂ ਜਾਂਦੇ, ਫਿਰ ਉਹਨੂੰ ਕਾਹਦਾ ਪਤਾ? ਐਮਸੀ ਸਿਰਫ ਕਲਗੀਆਂ ਲਾਉਣ ਲਈ ਹੁੰਦੇ ਆ। ਉਹਨਾਂ ਨੂੰ ਇਹ ਨਹੀਂ ਪਤਾ ਹੋਣਾ ਚਾਹੀਦਾ ਕੰਮ ਮੇਰੇ ਕੋਲ ਆਉਣ ਹੀ ਕਿਉਂ? ਮੈਂ ਇਹ ਕਹਿੰਦੀ ਵਿਧਾਇਕ ਦਾ ਕੰਮ ਹੈ, ਮੇਰੇ ਕੋਲ ਕੰਮ ਕਿਉਂ ਆਉਣ? ਇਹਨਾਂ ਕੋਲ ਕਿਉਂ ਨਹੀਂ ਜਾਂਦੇ? ਇਹ ਕਿਉਂ ਨਹੀਂ ਕਰਵਾਉਂਦੇ ਕੰਮ?
ਇਹ ਆਪਸੀ ਤਾਲਮੇਲ ਦੀ ਕਮੀ ਕਾਰਨ ਹੀ ਸਭ ਲੋਕੀ
ਇਹਨਾਂ ਦੇ ਆਪਸੀ ਵਿੱਚ ਇਹ ਸਾਜ਼ਿਸ਼ ਕਰਦੇ ਆ ਸਾਰੇ। ਇਹਨਾਂ ਨੇ ਸਾਜ਼ਿਸ਼ ਦੇ ਤਹਿਤ ਉਦੋਂ ਮੀਟਿੰਗ ਜਿਹੜੀ ਕੈਂਸਲ ਕੀਤੀ। ਜੇ ਕੋਈ ਡਿਸਕਸ਼ਨ ਕਰਨੀ ਸੀ, ਮੰਨ ਲਓ ਕਿ ਆਈਟਮ ਟੇਬਲ ਤੇ ਰੱਖੀ ਆ, ਟੇਬਲ ਤੇ ਰੱਖੀ ਹੋਈ ਆਈਟਮ ਨੂੰ ਘੰਟਾ 2 ਘੰਟੇ ਮੇਰੇ ਕੋਲ ਜਿੰਨਾ ਮਰਜ਼ੀ ਲੈ ਲੈਂਦੇ, ਬੈਠ ਕੇ ਪਹਿਲਾਂ ਡਿਸਕਸ ਕਰ ਲੈਂਦੇ, ਫਿਰ ਉਹਨੂੰ ਹਾਊਸ 'ਚ ਪਾਸ ਕਰ ਲੈਂਦੇ। ਕੋਈ ਤਰੀਕਾ ਹੁੰਦਾ। ਬਦਤਮੀਜ਼ੀ ਕੀਤੀ ਇਹਨਾਂ ਨੇ ਸਾਰਿਆਂ ਨੇ ਕਿ ਲਿਖ ਕੇ ਉੱਥੇ ਛੱਡ ਕੇ ਤੇ ਹਾਊਸ 'ਚੋਂ ਬਾਈਕਾਟ ਕਰ ਦਿੱਤਾ।
ਇੱਕ ਹੋਰ ਕੋਲ ਇੱਕ ਧਰਨਾ ਲੱਗਾ ਸੀਗਾ, ਕੀ ਗੱਲਬਾਤ ਸੀ?
ਕੁਛ ਨਹੀਂ ਢਿੰਗਰਾ ਜੀ, ਪਿਛਲੇ ਤਕਰੀਬਨ ਸਾਲ 2 ਸਾਲ ਤੋਂ ਨਾ ਇੱਥੇ ਰੇੜਮਾ ਦੇ ਵਿੱਚ ਇਹਨਾਂ ਦੀ ਮੰਗ ਸੀ ਕਿ ਸੀਵਰ ਕਰਕੇ ਜਿਹੜੀ ਲਾਈਨ ਪੁੱਟੀ ਗਈ ਸੀ ਉਹ ਸੜਕ ਦੁਆਰਾ ਬਣਨੀ ਸੀਗੀ। ਪਿਛਲੀ ਵਾਰੀ ਵੀ ਅਸੀਂ ਆਏ ਸੀ ਇੱਥੇ, ਪਹਿਲਾਂ ਵੀ ਇਹਨਾਂ ਨੇ ਧਰਨਾ ਲਾਇਆ ਸੀ ਔਰ ਉਦੋਂ ਸਿਰਫ ਇੱਕ ਕਨਫਿਊਜ਼ਨ ਰਹਿ ਗਈ ਕਿ ਅਸੀਂ ਰੇੜਮਾ ਔਰ ਰਣਜੀਤ ਨਗਰ ਇਹਨੂੰ ਇੱਕੋ ਹੀ ਪ੍ਰੋਜੈਕਟ ਸਮਝ ਲਿਆ, ਜਦ ਕਿ 50 ਲੱਖ ਰੁਪਏ ਦਾ ਇਹ ਪ੍ਰੋਜੈਕਟ ਸੀਗਾ। ਉਹ ਕਮੇਟੀ ਨੇ ਪੂਰਾ ਵੀ ਕਰਤਾ ਆ, ਬਟ ਇਹਨਾਂ ਵਾਲੀ ਜਿਹੜੀ ਗਲੀ ਆ ਉਹ ਰਹਿ ਗਈ ਸੀਗੀ। ਉਸ ਕਰਕੇ ਇਹਨਾਂ ਨੇ ਅੱਜ ਜਿਹੜਾ ਆਪਣਾ ਰੋਸ ਸੀਗਾ ਉਹ ਜ਼ਾਹਰ ਕੀਤਾ ਤੇ ਅਸੀਂ ਆਪਣੇ ਵੱਲੋਂ ਇਹਨਾਂ ਨੂੰ ਆਸ਼ਵਾਸਨ ਦਿੱਤਾ ਹੈ ਵੀ ਤੁਹਾਡਾ ਬਾਜੀ ਚਾਹੇ ਮੈਨੂੰ ਕੋਈ ਵੀ ਧਾਰਾ ਲਾ ਕੇ ਕੰਮ ਕਰਾਉਣਾ ਪਵੇ, ਮੈਂ ਉਹ ਵੀ ਲਾਉਣ ਨੂੰ ਤਿਆਰ ਹਾਂ ਤੁਹਾਡੇ ਵਾਸਤੇ, ਤੁਹਾਡਾ ਇਮੀਡੀਏਟਲੀ ਕੰਮ ਜਿਹੜਾ ਹੈਗਾ ਉਹ ਸ਼ੁਰੂ ਕਰਾ ਦੂੰਗਾ।
ਸਰ, ਕਿੰਨਾ ਕੰਮ ਕਿੰਨਾ ਇਹਨਾਂ ਦਾ?
ਇਹਨਾਂ ਦਾ ਆਲਮੋਸਟ 33 ਕੁ ਲੱਖ ਰੁਪਏ ਦਾ ਕੰਮ ਆ ਜੀ, ਜਿਹੜਾ ਐਸਟੀਮੇਟ ਬਣਿਆ ਹੋਇਆ 33-34 ਲੱਖ ਰੁਪਏ ਦਾ ਐਸਟੀਮੇਟ ਬਣਿਆ ਹੋਇਆ ਤੇ ਉਹ ਅਸੀਂ ਜੋ ਵੀ ਹੈਗਾ ਕਰਕੇ ਈਓ ਨੂੰ ਮੈਂ ਡਾਇਰੈਕਸ਼ਨਾਂ ਦੇਤੀਆਂ ਵੀ ਜਿਹੜਾ ਇਹਨਾਂ ਦਾ ਪ੍ਰੋਸੈਸ ਆ ਉਹ ਸ਼ੁਰੂ ਕਰ ਲਵੇ। ਸ਼ੁਰੂ ਕਰਕੇ ਉਮੀਦ ਕਰਦੇ ਆ ਅਗਲੇ ਹਫਤੇ ਸ਼ਾਇਦ ਇਹ ਕੰਮ ਸ਼ੁਰੂ ਹੋ ਜਾਵੇ ਜੀ।
ਤੇ ਇਹਨਾਂ ਦਾ ਧਰਨਾ ਖਤਮ ਹੋ ਗਿਆ ਜੀ?
ਬਿਲਕੁਲ, ਧਰਨਾ ਤਾਂ ਚਲੋ ਭਰਾ ਆ ਜੀ ਆਪਣੇ, ਸਾਨੂੰ ਕਹਿਣਗੇ ਅਸੀਂ ਵੀ ਇਹਨਾਂ ਨਾਲ ਧਰਨੇ ਤੇ ਬੈਠ ਜਾਵਾਂਗੇ। ਧਰਨਾ ਦੇਖੋ, ਜਦੋਂ ਮਨ 'ਚ ਰੋਸ ਹੁੰਦਾ ਆ ਉਦੋਂ ਹੀ ਕੋਈ ਬੰਦਾ ਧਰਨਾ ਲਾਉਂਦਾ ਆ, ਠੀਕ ਹੈ। ਔਰ ਭਾਜੀ ਉਹਨਾਂ ਦਾ ਫੋਨ ਮੈਨੂੰ ਆਇਆ, ਪਹਿਲਾਂ ਵੀ ਫੋਨ ਮੈਨੂੰ ਇੱਕ ਆਇਆ ਸੀ, ਮੈਂ ਥੋੜਾ ਜਿਹਾ ਕੰਮ 'ਚ ਬਿਜ਼ੀ ਸੀ, ਫਿਰ ਭਾਜੀ ਦਾ ਫੋਨ ਆਇਆ ਮੈਨੂੰ, ਕਹਿੰਦੇ ਵੀ ਅਸੀਂ ਇਮੀਡੀਏਟਲੀ ਪਹੁੰਚੋ, ਤੇ ਮੈਂ ਇੱਥੇ ਫਿਰ ਆ ਗਿਆ ਸੀ। ਤੇ ਆ ਕੇ ਜੋ ਵੀ ਹੈਗੇ ਮੁਸੀਬਤ ਪੁਰਾਣੀ ਆ ਜਿਹੜੀ ਇਹਨਾਂ ਦੀ ਦਿੱਕਤ ਪਰੇਸ਼ਾਨੀ ਉਹ ਪੁਰਾਣੀ ਆ, ਉਹ ਨਵੀਂ ਨਹੀਂ ਸੀ, ਪਰ ਉਹ ਸਮਝਣ ਦੇ ਵਿੱਚ ਕਹਿ ਲਓ ਵੀ ਥੋੜਾ ਜਿਹਾ ਫਰਕ ਪੈ ਗਿਆ, ਤਾਂ ਕਰਕੇ ਇਹਨਾਂ ਦਾ ਥੋੜਾ ਲੇਟ ਹੋ ਗਿਆ। ਬਟ ਹੁਣ ਮੈਂ ਵਾਅਦਾ ਕਰਦਾ ਇਹਨਾਂ ਨਾਲ ਵੀ ਜਿਹੜਾ ਕੰਮ ਹੈਗਾ ਅਗਲੇ ਹਫਤੇ ਤੋਂ ਜ਼ਰੂਰ ਸ਼ੁਰੂ ਕਰਾ ਦਾਂਗੇ ਜੀ।
ਸਰ, ਤੁਹਾਨੂੰ ਭਰੋਸਾ ਮਿਲਿਆ ਜੀ?
ਹਾਂਜੀ, ਮਿਲ ਗਿਆ ਜੀ, ਮਿਲ ਗਿਆ।
ਜੀ, ਨਗਰ ਕੌਂਸਲ ਦੇ ਪ੍ਰਧਾਨ ਵੱਲੋਂ।
ਨਗਰ ਕੌਂਸਲ ਨੇ ਪਰ ਮੈਂ ਭਰੋਸਾ ਦਿੱਤਾ ਜੀ, ਮੈਡਮ ਨੇ ਭਰੋਸਾ ਦਿੱਤਾ।
ਧਰਨਾ ਉਹ ਖਤਮ ਚੁਕਾ ਦਿੱਤਾ ਗਿਆ ਜੀ।
ਦੇਖੋ, ਗੱਲ ਇਹ ਹੈ ਨਾ ਜੀ, ਬਦਕਿਸਮਤੀ ਦੀਆਂ ਕਿ ਧਰਨੇ ਲਾ ਕੇ ਕੰਮਾਂ ਲਈ ਅੱਜ ਤੋਂ 3 ਸਾਲ ਪਹਿਲਾਂ ਐਕਚੁਅਲ ਦੇ ਵਿੱਚ ਕੀ ਸੀ ਜੀ, ਮੇਰਾ ਪਹਿਲੀ ਕਿਹੜੀ ਚੋਣ ਹੋਈ ਆ ਮੁਹੱਲਾ ਰਣਜੀਤ ਨਗਰ ਰੇੜ੍ਹਵਾਂ ਤੋਂ ਚੱਲੀ ਆ। ਨਾ ਤਾਂ ਮੈਂ ਇੱਥੇ ਕੋਈ ਰਾਜਨੀਤੀ ਕਰਨ ਆਉਣਾ, ਨਾ ਮੇਰਾ ਕੋਈ ਇੱਦਾਂ ਦਾ ਮਕਸਦ ਹੈਗਾ ਕਿ ਪਤਾ ਨਹੀਂ ਇੱਕ ਹੁੰਦਾ ਨਾ ਜੀ ਪਰਿਵਾਰ, ਪਰਿਵਾਰ ਦੇ ਨਾਤੇ ਮੇਰੀ ਕੋਈ ਤਰੀਕ ਸੀ, ਉੱਥੋਂ ਆਇਆ। ਇਮੀਡੀਏਟਲੀ ਇਹਨਾਂ ਨੇ ਮੈਨੂੰ ਸੱਦਿਆ ਕਿ ਇੱਦਾਂ ਇੱਦਾਂ ਗੱਲ ਹੋਈ। ਦੇਖਿਆ ਇਹਨਾਂ 'ਚ ਕੰਟਰੋਵਰਸ਼ੀਅਲ ਗੱਲਾਂ ਚੱਲਦੀਆਂ ਸੀ ਕਿ ਵਿਧਾਇਕ ਸਾਹਿਬਾ ਇਹ ਕਹਿ ਰਹੇ ਸੀ ਕਿ ਕੌਂਸਲਰ ਨਹੀਂ ਹੋਣ ਦਿੰਦੇ। ਮੈਂ ਹੁਣ ਮੌਜੂਦਾ ਕੌਂਸਲਰ ਤਾਂ ਹੈ ਨਹੀਂਗਾ ਜੀ, ਪਰ ਇੱਦਾਂ ਦੇ ਸ਼ਬਦਾਂ ਦੀ ਵਰਤੋਂ ਨਹੀਂ ਕਰਨੀ ਚਾਹੀਦੀ ਜੀ। ਲੜਾਈ ਤਾਂ ਰਾਜਨੀਤੀ ਕਿਹੜੀ ਹੈਗੀ ਆ, ਉਹ ਹੋ ਸਕਦਾ ਕਿ ਹਾਊਸ ਦੀ, ਕੌਂਸਲਰ ਦੀ ਤਾਂ ਵਿਧਾਇਕ ਸਾਹਿਬਾ ਦਾ ਆਪਸੀ ਵਿਚਾਰਧਾਰਾ ਨਾ ਰਲਦੀ ਹੋਵੇ, ਪਰ ਇਹ ਵਿੱਚ ਕਿਉਂ ਕਰਦੇ ਪਏ ਜੀ? ਸਫਰ ਤਾਂ ਇਹ ਮੁਹੱਲਾ ਰਣਜੀਤ ਨਗਰ ਰੇੜ੍ਹਵਾਂ ਕਰ ਰਿਹਾ। 3 ਸਾਲ ਪਹਿਲਾਂ ਧਰਨਾ ਲੱਗਾ, ਉਸ ਵੇਲੇ ਪ੍ਰਸ਼ਾਸਨ ਨੇ ਚੁਕਾਇਆ ਕਿ ਕੋਈ ਨਹੀਂ, ਅਸੀਂ ਕੰਮ ਸ਼ੁਰੂ ਕਰਾ ਦਿੰਦੇ ਆ। ਅੱਜ ਜੋ ਸਥਿਤੀ ਦੇਖੀ ਮੈਨੂੰ, ਇਹਨਾਂ ਨੇ ਪ੍ਰਧਾਨ ਜੀ ਕਿਹੜੇ ਮੌਜੂਦਾ ਨੇ, ਇਹਨਾਂ ਨੇ ਵੀ ਕਿਹਾ ਕਿ ਅਸੀਂ ਨਗਰ ਕੌਂਸਲ ਦਾ ਕਿਹੜਾ ਆ ਅੰਡਰ ਸੈਕਸ਼ਨ 35 ਦੇ ਵਿੱਚ ਕਿਹੜੀ ਆ ਇਹਨੂੰ ਲਾ ਕੇ ਕੰਮ ਨੂੰ ਤੁਰੰਤ ਸ਼ੁਰੂ ਕਰਾਵਾਂਗੇ। ਵਿਧਾਇਕ ਸਾਹਿਬ ਵੱਲੋਂ ਕਿਹਾ ਗਿਆ ਕਿ 2 ਦਿਨਾਂ 'ਚ ਮੈਂ ਠੇਕੇਦਾਰ ਨਿੱਜੀ ਤੌਰ ਤੇ ਲਾ ਕੇ ਇੱਥੇ ਕੰਮ ਕਰਾ ਲਵਾਂਗੇ। ਦੋ ਚੀਜ਼ਾਂ ਹੁੰਦੀਆਂ ਜ਼ਰੂਰ ਜੀ, ਨਿੱਜੀ ਤੌਰ ਤੇ ਫਿਰ ਤਾਂ ਬਹੁਤ ਕੰਮ ਨੇ ਸ਼ਹਿਰ ਦੇ ਹੋਣ ਵਾਲੇ, ਨਿੱਜੀ ਤੌਰ ਤੇ ਹੁੰਦੇ ਹੁਣ ਸਾਨੂੰ ਤਾਂ ਮੁਹੱਲਿਆਂ ਦੇ ਨਾਲ ਕੰਮ ਹੋਣ ਦੇ ਨਾਲ ਹੀ ਆ। ਇੱਕ ਨਗਰ ਕੌਂਸਲਾਂ ਦਾ ਬਜਟ ਹੁੰਦਾ ਜੀ, ਇਹਨਾਂ ਦਾ 14 ਕਰੋੜ ਜਾਂ 15 ਕਰੋੜ ਦਾ ਬਜਟ ਆ, ਉਹਦੇ ਵਿੱਚ ਨਗਰ ਕੌਂਸਲ ਨਕੋਦਰ ਕਿਹੜੀ ਆ 3 ਕਰੋੜ ਤੋਂ ਵੱਧ ਡਿਵੈਲਪਮੈਂਟ ਤੇ ਖਰਚਾ ਇੱਕ ਸਾਲ 'ਚ ਨਹੀਂ ਕਰ ਸਕਦੀ। ਦੇਖੋ, ਤਰੀਕਾ ਹੁੰਦਾ ਹਰ ਚੀਜ਼ ਦਾ। ਜਦੋਂ ਆਪਾਂ ਘਰ ਚਲਾਉਂਦੇ ਆ, ਆਪਾਂ ਬੱਚਿਆਂ ਦੀਆਂ ਫੀਸਾਂ ਦਿੰਨੇ ਆ, ਟੈਕਸਿਸ ਦਿੰਨੇ ਆ, ਹੋਰ ਦਿੰਨੇ ਆ, ਉਹ ਖਰਚੇ ਵੀ ਹੁੰਦੇ ਆ ਔਰ ਕਮਾਈ ਵੀ ਹੁੰਦੀ ਆ। ਜਿਹੜੀ ਕਮਾਈ ਹੁੰਦੀ ਆ, ਆਪਾਂ ਉਹਦਾ ਕੁਛ ਨਾ ਕੁਛ ਲੈਂਦੇ ਆ। ਉਹ ਕਿਹੜੀ ਨਗਰ ਕੌਂਸਲ ਦੀ ਇੱਕ ਤਰ੍ਹਾਂ ਦੀ ਕਹਿ ਸਕਦੇ ਆ ਕਮਾਈ ਹੁੰਦੀ ਆ 2.5-3 ਕਰੋੜ, ਉਹਦੇ ਵਿਕਾਸ ਦੇ ਕੰਮ ਲਾਉਂਦੇ ਆ। ਇਸ ਸਾਲ ਦੇ ਤਾਂ ਲਾ ਚੁੱਕੇ ਆ, ਰਹਿੰਦਾ ਕੀ ਹੈ? ਕੋਈ ਗ੍ਰਾਂਟ ਤਾਂ ਸਰਕਾਰ ਵੱਲੋਂ ਆਈ ਨਹੀਂ ਕਿ ਜਿਹੜੀ ਇਮੀਡੀਏਟਲੀ ਇਹ ਲਾ ਦੇਣ। ਉਹਦਾ ਤਰੀਕਾ ਆ, ਪਰ ਲੋਕਾਂ ਦੇ ਨਾਲ ਵਾਅਦਿਆਂ ਨਾਲੋਂ ਕੰਮ ਹੋਣਾ ਬਹੁਤ ਅਤੀ ਜ਼ਰੂਰੀ ਆ।
ਕੀ ਆਸ਼ਵਾਸਨ ਦਿੱਤਾ ਜੀ ਹੁਣ ਇੱਥੇ?
ਦੇਖੋ, ਆਸ਼ਵਾਸਨ ਨਹੀਂ, ਮੈਂ ਬਹੁਤ ਲੇਟ ਆਇਆ।
ਜੀ।
ਮੇਰਾ ਤਾਂ ਸਿਰਫ ਇੰਨਾ ਕੁ ਜ਼ਰੂਰ ਹਾਲਾਤ ਸੀ, ਜੋ ਇੱਥੇ ਹਾਲਾਤ ਦੇਖ ਰਿਹਾ ਸੀ, ਉਹ ਆਪਣੀ ਆਪਣੀ ਸਕਿਨ ਸੇਵ ਕਰਨ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਸੀ ਜੀ। ਕਿੱਦਾਂ ਨਾ ਆਪਾਂ ਕਹਿ ਦਿੰਦੇ ਮੇਰਾ ਕਸੂਰ ਨਹੀਂ, ਦੂਸਰੇ ਦਾ ਕਸੂਰ ਆ। ਦੇਖੋ, ਜ਼ਿੰਮੇਵਾਰੀ 19 ਕੌਂਸਲਰ ਦੀ ਆ, ਉਹਨਾਂ ਨੂੰ ਵੀ ਲੋਕਤੰਤਰ ਨੇ ਚੁਣ ਕੇ ਭੇਜਿਆ। ਮਿਊਨਿਸਪੈਲਿਟੀ ਦੀ ਉਨੀ ਜ਼ਿੰਮੇਵਾਰੀ ਔਰ ਵਿਧਾਇਕ ਦੀ ਵੀ ਉਨੀ ਆ। ਇਹ ਤੋਂ ਅਸੀਂ ਨੱਠ ਨਹੀਂ ਸਕਦੇ। ਮੈਂ ਹੌਲੀ ਦੇਣੀ ਉੱਠ ਕੇ ਕਹਿ ਦਵਾਂ ਜੀ, ਚਲੋ ਮੈਂ ਤਾਂ ਕੌਂਸਲਰ ਨਹੀਂ, ਮੈਂ ਕੀ ਕੱਢਣਾ ਪਾਣਾ ਜੀ।
ਸਰ, ਆਪਾਂ ਲੰਬੀ ਗੱਲ ਨੂੰ ਕਰਦੇ ਹੋਏ ਇਹਨਾਂ ਨੂੰ ਹੁਣ ਕੀ ਵਿਸ਼ਵਾਸ ਹੈ?
ਇਹਨਾਂ ਨੂੰ ਵਿਧਾਇਕ ਸਾਹਿਬਾ ਵੱਲੋਂ ਔਰ ਪ੍ਰਧਾਨ ਜੀ ਵੱਲੋਂ ਇਹੀ ਕਿਹਾ ਗਿਆ ਕਿ 2-3 ਦਿਨਾਂ ਦੇ ਵਿੱਚ ਵਿੱਚ ਕੰਮ ਕਿਹੜਾ ਆ ਅਸੀਂ ਸਟਾਰਟ ਕਰ ਦਿਆਂਗੇ।
ਬਹੁਤ ਬਹੁਤ ਸ਼ੁਕਰੀਆ ਜੀ। ਤੋਂ ਧਰਨਾ ਇੱਥੋਂ ਚੱਕਿਆ ਜਾ ਚੁੱਕਾ, ਜਿਹੜੀਆਂ ਤਸਵੀਰਾਂ ਤੁਹਾਨੂੰ ਰੇੜ੍ਹਵਾਂ ਤੋਂ ਦਿਖਾ ਰਹੇ ਹਾਂ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar ਨਿਊਜ਼, ਨਕੋਦਰ।